ਉਹ ਨਾ ਮੁੰਡਾ ਸਾਡਾ ਨਸ਼ੇ ਨੁਸ਼ੇ ਕਰਦਾ ਵਾ, ਇਸ ਕਰਕੇ ਆ ਕੇ ਸਾਨੂੰ ਲੜਾਈ ਕਰਦਾ ਵਾ ਤੇ ਦਬਕਾਉਂਦਾ ਵਾ। ਕਹਿੰਦਾ ਮੈਨੂੰ ਇੱਥੋਂ ਜਗ੍ਹਾ ਦੇ ਵਿੱਚੋਂ ਹਿੱਸਾ ਦੇਵੋ। ਅਸੀਂ ਤਾਂ ਇਹੀ ਕਹਿੰਦੇ ਹਾਂ ਜੀ, ਸਾਨੂੰ ਇਨਸਾਫ ਚਾਹੀਦਾ ਵਾ ਵੀ ਅਸੀਂ ਉਹਨੇ ਉਹ ਕੁੜੀ ਆ ਜਿਹੜੀ ਨਜਾਇਜ਼ ਸਬੰਧ ਨੇ ਉਹਦੇ ਨਾਲ, ਉਹਦੇ ਨਾਲ ਰਹਿ ਰਹੀ ਆ ਤੇ ਉਹ ਕਹਿੰਦੀ ਆ ਮੈਨੂੰ ਘਰੇ ਵਾੜੋ, ਉਹ ਵੀ ਕਹਿੰਦਾ ਵੀ ਉਹ ਵੀ ਕਹਿੰਦੀ ਆ।
ਤੇ ਉਹ ਕਿਸੇ ਬਾਹਰ ਕੁੜੀ ਨਾਲ ਰਹਿੰਦਾ ਪਿਆ ਵਾ, ਉਹ ਪਹਿਲਾਂ ਹੀ ਵਿਆਹੀ ਹੋਈ ਆ ਤੇ ਉਹ ਘਰੇ ਵੜਨ ਦੀ ਕੋਸ਼ਿਸ਼ ਕਰਦਾ ਪਿਆ। ਅਸੀਂ ਬੇਦਖਲ ਕੀਤਾ ਹੋਇਆ ਜੀ ਉਹਨੂੰ। ਕਈ ਸਾਲ ਹੋ ਗਏ ਜੀ, ਸਾਡੇ ਇਹਨਾਂ ਦੇ ਨਾਲ ਬਹੁਤ ਚੱਕਰ ਚੱਲਦੇ ਲੜਾਈਆਂ ਦੇ, ਸਾਡੇ ਉਲਟੇ ਪਰਚੇ ਸਾਡੇ ਤੇ ਪੈਂਦੇ ਨੇ।
ਮਾਤਾ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸੁਖਵਿੰਦਰ ਕੌਰ ਹੈ।
ਜੀ, ਕਿਹੜਾ ਮਹੱਲਾ ਕਿਹੜਾ ਮਾਤਾ ਜੀ ਆਹ?
ਇਹ ਇੰਦਰਾਪੁਰੀ ਤਾਜਪੁਰ ਰੋਡ ਹੈ ਜੀ।
ਅੱਛਾ, ਕੀ ਗੱਲ ਕੀ ਹੋਈ ਹੈ ਮਾਤਾ ਜੀ, ਜਿਹੜਾ ਰਾਤੀ ਲੜਾਈ ਦਾ ਕਾਰਨ ਕੀ ਸੀ?
ਬੇਟਾ, ਉਹ ਨਾ ਮੁੰਡਾ ਸਾਡਾ ਨਸ਼ੇ ਨੁਸ਼ੇ ਕਰਦਾ ਵਾ, ਇਸ ਕਰਕੇ ਆ ਕੇ ਸਾਨੂੰ ਲੜਾਈ ਕਰਦਾ ਵਾ ਤੇ ਦਬਕਾਉਂਦਾ ਵਾ। ਕਹਿੰਦਾ ਮੈਨੂੰ ਇੱਥੋਂ ਜਗ੍ਹਾ ਦੇ ਵਿੱਚੋਂ ਹਿੱਸਾ ਦੇਵੋ।
ਅੱਛਾ।
ਹਾਂਜੀ।
ਤੇ ਕਿੰਨੇ ਸਾਲ ਤੋਂ ਤੁਸੀਂ ਇਹਨੂੰ ਬੇਦਖਲ ਕੀਤਾ ਜੀ?
ਇਹਨੂੰ ਕਿੰਨੇ ਸਾਲ ਹੋ ਗਏ ਜੀ ਬੇਦਖਲ ਕੀਤੇ ਨੂੰ? ਹਾਂ।
ਹਾਂਜੀ, ਕਿੰਨੇ ਸਾਲ ਹੋ ਗਏ?
2.5 ਸਾਲ।
2.5 ਸਾਲ ਬੇਦਖਲ ਨੂੰ ਹੋ ਗਏ ਇਹਨੂੰ।
ਹਾਂਜੀ।
ਤੇ ਕੀ ਮੰਗ ਕਰ ਰਹੇ ਤੁਸੀਂ ਪੁਲਿਸ ਅੱਗੇ ਹੁਣ?
ਅਸੀਂ ਤਾਂ ਇਹੀ ਕਹਿੰਦੇ ਹਾਂ ਜੀ, ਸਾਨੂੰ ਇਨਸਾਫ ਚਾਹੀਦਾ ਵਾ ਵੀ ਅਸੀਂ ਉਹਨੇ ਉਹ ਕੁੜੀ ਆ ਜਿਹੜੀ ਨਜਾਇਜ਼ ਸਬੰਧ ਨੇ ਉਹਦੇ ਨਾਲ, ਉਹਦੇ ਨਾਲ ਰਹਿ ਰਹੀ ਆ ਤੇ ਉਹ ਕਹਿੰਦੀ ਆ ਮੈਨੂੰ ਘਰੇ ਵਾੜੋ, ਉਹ ਵੀ ਕਹਿੰਦਾ ਵੀ ਉਹ ਵੀ ਕਹਿੰਦੀ ਆ।
ਅੱਛਾ, ਠੀਕ।
ਸਾਨੂੰ ਦੁਖੀ ਕਰਦਾ ਉਹ ਬਹੁਤ ਜੀ।
ਠੀਕ।
ਹਾਂ।
ਭਾਈ ਜੀ, ਕੀ ਨਾਮ ਹੈਗਾ ਤੁਹਾਡਾ, ਕਿੱਥੇ ਰਹਿਣ ਵਾਲੇ ਹੋ?
ਭਾਈ, ਇਹੀ ਤਾਜਪੁਰ ਰੋਡ, ਇੰਦਰਾਪੁਰੀ, 1 ਨੰਬਰ ਗਲੀ, ਨਾਮ ਮੇਰਾ ਰਣਜੀਤ ਸਿੰਘ ਹੈ ਜੀ।
ਜੀ ਸਰ, ਕੀ ਗੱਲ ਕੀ ਹੋਈ ਹੈ ਜਿਹੜਾ ਤੁਸੀਂ ਅੱਜ ਬੁਲਾਇਆ ਸੀ?
ਸਰ, ਮੇਰਾ ਹੈਗਾ ਛੋਟਾ ਭਰਾ ਸੀ, ਉਹਨੂੰ ਬੇਦਖਲ ਕੀਤਾ ਹੋਇਆ ਵਾ।
ਜੀ।
ਤੇ ਉਹ ਕਿਸੇ ਬਾਹਰ ਕੁੜੀ ਨਾਲ ਰਹਿੰਦਾ ਪਿਆ ਵਾ, ਉਹ ਪਹਿਲਾਂ ਹੀ ਵਿਆਹੀ ਹੋਈ ਆ ਤੇ ਉਹ ਘਰੇ ਵੜਨ ਦੀ ਕੋਸ਼ਿਸ਼ ਕਰਦਾ ਪਿਆ। ਅਸੀਂ ਬੇਦਖਲ ਕੀਤਾ ਹੋਇਆ ਜੀ ਉਹਨੂੰ।
ਅੱਛਾ।
ਹਾਂਜੀ।
ਕੀ ਮਤਲਬ ਕਾਰਨ ਕੀ ਸੀਗਾ ਜਿਹੜਾ ਇੱਥੇ ਲੜਾਈ ਝਗੜਾ ਕਰਨ ਆਇਆ?
ਸਰ, ਉਹ ਕਹਿ ਰਿਹਾ ਕਿ ਮੈਨੂੰ ਘਰ ਦੇ ਅੰਦਰ ਐਂਟਰ ਕਰੋ ਕਿ ਮੈਂ ਘਰੇ ਰਹਿਣਾ ਆ। ਅਸੀਂ ਉਹਨੂੰ ਬੇਦਖਲ ਕੀਤਾ ਹੋਇਆ ਵਾ, ਉਹ ਸਾਡੇ ਕਹਿਣੇ ਤੋਂ ਬਾਹਰ ਆ ਜੀ। ਉਹ 2021 ਦਾ ਬੇਦਖਲ ਕੀਤਾ ਹੋਇਆ ਜੀ ਅਸੀਂ ਉਹਨੂੰ।
ਅੱਛਾ।
ਹਾਂਜੀ।
ਕੋਈ ਕੰਪਲੇਂਟ ਵੀ ਕੀਤੀ ਹੈ ਤੁਸੀਂ?
ਕੰਪਲੇਂਟ ਕੀਤੀ ਹੋਈ ਹੈ ਜੀ, 7 ਨੰਬਰ ਡਿਵੀਜ਼ਨ 'ਚ ਕੀਤੀ ਹੈ ਜੀ।
ਅੱਛਾ।
ਹਾਂਜੀ।
ਤੇ ਮਤਲਬ ਕੌਣ ਕੌਣ ਸੀਗਾ ਜਿਹੜੇ ਰਾਤੀ ਹਮਲਾ ਕੀਤਾ ਜੀ ਤੇ ਘਰ 'ਚ ਆ ਕੇ ਤੁਹਾਡੇ?
ਇਹ ਦੋ ਜਣੇ ਸੀਗੇ ਸਰ।
ਅੱਛਾ।
ਤੇ ਗਗਨਦੀਪ ਸੀਗਾ ਤੇ ਕਿਰਨਾ ਸੀਗੀ।
ਅੱਛਾ।
ਹਾਂਜੀ।
ਜਿਹੜੀ ਕਿਰਨਾ ਦੀ ਤੁਸੀਂ ਗੱਲ ਕਰ ਰਹੇ ਹੋ, ਕਿੱਥੇ ਦੀ ਰਹਿਣ ਵਾਲੀ ਹੈ?
ਇਹ ਗਲੀ ਦੇ ਵਿੱਚ ਹੀ ਰਹਿੰਦੇ ਆ ਸਰ।
ਅੱਛਾ, ਤੇ ਕੀ ਮੰਗ ਕਰ ਰਹੇ ਹੋ ਸਰ?
ਇਹ ਮੰਗ ਸਾਡੀ ਜਗ੍ਹਾ 'ਚ ਹਿੱਸਾ ਭਾਲਦੇ ਪਏ ਆ ਜੀ।
ਅੱਛਾ।
ਤੇ ਅਸੀਂ ਬੇਦਖਲ ਕੀਤਾ ਹੋਇਆ ਸਰ, ਉਹ ਕੁੜੀ ਪਹਿਲਾਂ ਹੀ ਵਿਆਹੀ ਹੋਈ ਹੈ, ਇਸ ਕਰਕੇ।
ਅੱਛਾ।
ਹਾਂਜੀ।
ਮਤਲਬ ਕੋਈ ਅੱਗੇ ਵੀ ਤੁਹਾਡੇ ਤੇ ਇਹਦਾ ਹਮਲਾ?
ਅੱਗੇ ਵੀ ਸਰ, ਉਹ ਕੁੜੀ ਦੇ ਘਰਦਿਆਂ ਵੱਲੋਂ ਸਾਡੇ ਤੇ ਬਹੁਤ ਹਮਲੇ ਹੋ ਚੁੱਕੇ ਹੋਏ ਆ। ਅਸੀਂ ਸਿਰ ਪੜਵਾਏ ਆ, ਬਹੁਤ ਨੁਕਸਾਨ ਹੋਇਆ ਜੀ ਸਾਡੇ ਦਰਵਾਜ਼ੇ ਬਾਰੀਆਂ। ਦੇਖੋ ਜੀ, ਸਾਡੇ ਘਰ ਦਾ ਹਾਲ ਬਹੁਤ ਮਾੜਾ ਕੀਤਾ ਉਹਨਾਂ ਨੇ।
ਅੱਛਾ।
ਕਈ ਸਾਲ ਹੋ ਗਏ ਜੀ, ਸਾਡੇ ਇਹਨਾਂ ਦੇ ਨਾਲ ਬਹੁਤ ਚੱਕਰ ਚੱਲਦੇ ਲੜਾਈਆਂ ਦੇ, ਸਾਡੇ ਉਲਟੇ ਪਰਚੇ ਸਾਡੇ ਤੇ ਪੈਂਦੇ ਨੇ।
ਅੱਛਾ।
ਤੇ ਹੁਣ ਪ੍ਰਸ਼ਾਸਨ ਅੱਗੇ ਕੀ ਮੰਗ ਕਰ ਰਹੇ ਹੋ?
ਪ੍ਰਸ਼ਾਸਨ ਮੂਹਰੇ ਜੀ ਇਹੀ ਬੇਨਤੀ ਹੈ ਜੀ, ਜੋ ਬਣਦੀ ਕਾਰਵਾਈ ਉਹਨਾਂ ਤੇ ਕੀਤੀ ਜਾਵੇ ਜੀ।
ਠੀਕ।